ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਉਮੀਦ ਹੈ ਤੁਸੀਂ ਠੀਕ ਹੋਵੋਗੇ। ਅੱਜ ਅਸੀਂ ਕਰਦੇ ਹਾਂ ਸ਼ਬਦ ਭੇਦ ਦਾ ਦੂਸਰਾ ਭਾਗ। ਜਿਵੇਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਜਾਣ ਚੁੱਕੇ ਹਾਂ ਕਿ ਸ਼ਬਦ ਭੇਦ ਦੇ 8 ਭਾਗ ਹਨ: ਨਾਮ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਅਤੇ ਵਿਸਮਿਕ। ਅੱਜ ਅਸੀਂ ਪੜਨਾਂਵ ਬਾਰੇ ਗੱਲ ਕਰਾਂਗੇ, ਜੋ ਹੈ ਸ਼ਬਦ ਭੇਦ ਦਾ ਦੂਸਰਾ ਭਾਗ। ਉਹ ਸ਼ਬਦ ਜੋ ਨਾਮ ਦੀ ਥਾਂ ਤੇ ਵਰਤਿਆ ਜਾਵੇ, ਪੜਨਾਂਵ ਅਖਵਾਉਂਦਾ ਹੈ। ਜਿਵੇਂ ਮੈਂ, ਤੂੰ, ਤੁਸੀਂ, ਅਸੀਂ, ਮੇਰਾ, ਸਾਡਾ, ਤੁਹਾਡਾ, ਉਸਦਾ, ਉਸਦੀ, ਕੋਈ, ਕੁਝ, ਜੋ, ਕੌਣ ਆਦਿ। ਨਾਮ ਦੀ ਥਾਂ ਤੇ ਪੜਨਾਂਵ ਵਰਤਣ ਨਾਲ ਸ਼ਬਦਾਂ ਦੇ ਅਰਥਾਂ ਵਿੱਚ ਕੋਈ ਫਰਕ ਨਹੀਂ ਪੈਂਦਾ। ਦੂਸਰਾ, ਵਾਕ ਵਿੱਚ ਵਾਰ-ਵਾਰ ਨਾਮ ਦੀ ਵਰਤੋਂ ਨਾਲ ਭਾਸ਼ਾ ਜਿਹੜੀ ਹੈ ਰਸਹੀਣ ਹੋ ਜਾਂਦੀ ਹੈ। ਜਿਵੇਂ ਆਪਾਂ ਹੁਣ ਇੱਥੇ ਇਹਨਾਂ ਨੇ ਆਪਾਂ ਨੂੰ ਉਦਾਹਰਨ ਦਿੱਤੀ ਹੈ ਕਿ ਮਨਜੀਤ ਨੇ ਫੈਸਲਾ ਕਰ ਲਿਆ ਕਿ ਮਨਜੀਤ ਵਿਦੇਸ਼ ਚਲੀ ਜਾਵੇਗੀ। ਮਨਜੀਤ ਵਿਦੇਸ਼ ਵਿੱਚ ਰੱਜ ਕੇ ਮਿਹਨਤ ਕਰੇਗੀ। ਮਨਜੀਤ ਦੇ ਇਸ ਫੈਸਲੇ ਨਾਲ ਮਨਜੀਤ ਦੇ ਪਰਿਵਾਰ ਵਾਲੇ ਖੁਸ਼ ਹਨ। ਇਹਨਾਂ ਵਾਕਾਂ ਵਿੱਚ ਪੜ੍ਹਿਆ ਦੇਖੋ ਮਨਜੀਤ ਵਾਰ-ਵਾਰ ਹੈ ਨਾ, ਜਿਹੜੀ ਕਿ ਸਾਨੂੰ ਔਕਵਰਡ ਲੱਗਦਾ। ਇੱਥੇ ਆਪਾਂ ਅਟਕਦਾ ਦੇਖੋ ਮਨਜੀਤ, ਮਨਜੀਤ, ਮਨਜੀਤ ਹੈ ਨਾ। ਤਾਂ ਇਹਦੇ ਲਈ ਜਿਵੇਂ ਆਪਾਂ ਪੜਨਾਂਵ ਦੀ ਵਰਤੋਂ ਕਰਕੇ ਦੂਸਰਾ ਜਿਹੜਾ ਸ਼ਬਦ ਬਣਾਵਾਂਗੇ, ਨਾਲੇ ਉਹ ਛੋਟਾ ਬਣੇਗਾ ਅਤੇ ਨਾਲੇ ਉਹ ਅਕਾਊ ਨਹੀਂ ਲੱਗੇਗਾ। ਮਨਜੀਤ ਨੇ ਫੈਸਲਾ ਕਰ ਲਿਆ ਕਿ ਉਹ ਵਿਦੇਸ਼ ਚਲੀ ਜਾਵੇਗੀ, ਉਹ ਵਿਦੇਸ਼ ਵਿੱਚ ਰੱਜ ਕੇ ਮਿਹਨਤ ਕਰੇਗੀ। ਉਸਦੇ ਇਸ ਫੈਸਲੇ 'ਤੇ ਉਸਦੇ ਪਰਿਵਾਰ ਵਾਲੇ ਵੀ ਖੁਸ਼ ਹਨ। ਉਹ ਅਤੇ ਉਸਦੇ ਜਿਹੜੇ ਪੜਨਾਂਵ ਵਰਤਿਆ ਗਿਆ, ਜਿਸ ਕਰਕੇ ਇਹ ਜਿਹੜਾ ਵਾਕ ਹੈ ਸਾਨੂੰ ਸਹੀ ਲੱਗ ਰਿਹਾ। ਹਾਂਜੀ, ਹੁਣ ਅਸੀਂ ਇਹ ਤਾਂ ਜਾਣ ਚੁੱਕੇ ਹਾਂ ਕਿ ਪੜਨਾਂਵ ਹੁੰਦਾ ਕੀ ਹੈ। ਜੋ ਨਾਮ ਦੀ ਜਗ੍ਹਾ ਤੇ ਵਰਤਿਆ ਜਾਵੇ, ਉਸ ਨੂੰ ਪੜਨਾਂਵ ਕਹਿੰਦੇ ਹਾਂ। ਠੀਕ ਹੈ, ਆਪਾਂ ਥੋੜ੍ਹਾ ਪਿੱਛੇ ਝਾਤੀ ਮਾਰਦੇ ਹਾਂ। ਕੱਲ੍ਹ ਵਾਲੀ ਵੀਡੀਓ 'ਚ ਨਾਮ ਵੀ ਕੁਦਰਤ ਦੀ ਜਿਹੜੀ ਹਰੇਕ ਚੀਜ਼ ਦਾ ਕੋਈ ਨਾ ਕੋਈ ਨਾਮ ਇਨਸਾਨ ਨੇ ਰੱਖਿਆ, ਚਾਹੇ ਉਹ ਜੀਵ ਜੰਤੂ ਹੋਣ, ਕੋਈ ਫੀਲਿੰਗ ਹੋਵੇ, ਕੋਈ ਭਾਵਨਾ ਹੋਵੇ, ਕੋਈ ਚੀਜ਼ਾਂ ਹੋਣ, ਹੈ ਨਾ। ਤਾਂ ਨਾਮ ਜਿਹੜੇ ਸੀ ਪੰਜ ਪ੍ਰਕਾਰ ਦੇ ਹੁੰਦੇ ਸੀ ਅਤੇ ਉਹਨਾਂ ਨਾਵਾਂ ਦੀ ਥਾਂ ਤੇ ਜਿਹੜੇ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਪੜਨਾਂਵ ਕਿਹਾ ਜਾਂਦਾ ਹੈ। ਹੁਣ ਇਹ ਪੜਨਾਂਵ 6 ਪ੍ਰਕਾਰ ਦੇ ਹੁੰਦੇ ਹਨ। ਪੁਰਖਵਾਚਕ ਪੜਨਾਂਵ, ਪਰਸਨਲ ਪ੍ਰਨਾਊਨ ਜਿਵੇਂ ਆਪਾਂ ਕਹਿ ਦਈਏ, ਕੇਵਲ ਪੁਰਖ ਦੇ ਨਾਵਾਂ ਦੀ ਥਾਂ ਤੇ ਵਰਤੇ ਜਾਣ ਵਾਲੇ ਪੜਨਾਂਵ ਨੂੰ ਪੁਰਖਵਾਚਕ ਪੜਨਾਂਵ ਅਖਵਾਉਂਦਾ ਹੈ। ਕੇਵਲ ਪੁਰਖ ਦੇ ਨਾਵਾਂ ਦੀ ਥਾਂ ਤੇ, ਪੁਰਖ ਦੇ ਨਾਮ ਦੇ, ਜਿਵੇਂ ਮੈਂ, ਮੈਨੂੰ, ਸਾਡਾ, ਅਸੀਂ, ਤੁਸੀਂ, ਤੁਹਾਡਾ, ਉਸਦਾ ਆਦਿ। ਪੁਰਖਵਾਚਕ ਪੜਨਾਂਵ ਅੱਗੇ ਤਿੰਨ ਤਰ੍ਹਾਂ ਦੇ ਹੁੰਦੇ ਹਨ, ਠੀਕ ਹੈ ਜੀ। ਪਰਸਨਲ ਜਿਹੜਾ ਕਿ ਮੈਂ, ਮੇਰਾ, ਸਾਡਾ, ਤੁਸੀਂ, ਤੁਹਾਡਾ, ਸਿਰਫ ਇੱਕ ਮੈਂ ਤੱਕ ਅਤੇ ਇੱਕ ਦੂਸਰਾ ਦੂਸਰੇ ਪਰਸਨ ਤੱਕ, ਇੰਨਾ ਕੁ ਹੀ ਸੀਮਿਤ ਹੁੰਦਾ ਹੈ ਪੁਰਖਵਾਚਕ ਪੜਨਾਂਵ। ਹੁਣ ਅੱਗੇ ਇਹਦੀਆਂ ਤਿੰਨ ਉਦਾਹਰਨਾਂ ਦੇ ਤਿੰਨ ਭਾਗਾਂ ਵਿੱਚ ਵੰਡਿਆ ਗਿਆ। ਉੱਤਮ ਪੁਰਖ, ਫਸਟ ਪਰਸਨ, ਜਿਹਦੇ ਬਾਰੇ ਮੈਂ, ਜਿਵੇਂ ਮੈਂ ਪੜ੍ਹਾ ਰਹੀ ਹਾਂ ਤਾਂ ਮੈਂ ਹੋ ਗਈ, ਹੈ ਨਾ। ਮੱਧਮ ਪੁਰਸ਼, ਸੈਕਿੰਡ ਪਰਸਨ, ਤੁਹਾਨੂੰ ਅਸੀਂ ਪੜ੍ਹਾ ਰਹੇ ਹਾਂ, ਤੁਸੀਂ ਸੁਣ ਰਹੇ ਹੋ, ਤੁਸੀਂ ਹੋ ਗਏ ਸੈਕਿੰਡ ਪਰਸਨ ਜਾਂ ਮੱਧਮ ਪੁਰਖ। ਅੰਨਿਆ ਪੁਰਖ, ਜਿਹਦੇ ਬਾਰੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ, ਉਹ ਹੋ ਗਿਆ ਅੰਨਿਆ ਪੁਰਖ ਜਾਂ ਥਰਡ ਪਰਸਨ। ਦੇਖੋ, ਮੈਂ ਉਦਾਹਰਨ ਵੀ ਆ, ਦੇਖੋ, ਇਹ ਹੋ ਗਿਆ ਜਿਵੇਂ ਮੈਂ ਹੋ ਗਈ, ਆ ਦੇਖੋ, ਮੈਂ ਅਤੇ ਦੂਸਰੇ ਪਰਸਨ ਨਾਲ ਅਸੀਂ ਗੱਲ ਕਰ ਰਹੇ ਹਾਂ, ਫਸਟ ਪਰਸਨ, ਸੈਕਿੰਡ ਪਰਸਨ ਅਤੇ ਥਰਡ ਪਰਸਨ, ਉੱਤਮ ਪੁਰਖ, ਮੱਧਮ ਪੁਰਖ ਅਤੇ ਅੰਨਿਆ ਪੁਰਖ, ਠੀਕ ਹੈ ਜੀ। ਅਤੇ ਉੱਤਮ ਪੁਰਖ ਦੇ ਵਿੱਚ ਕੀ ਹੁੰਦਾ? ਗੱਲ ਕਰਨ ਵਾਲਾ ਉੱਤਮ ਪੁਰਖ ਹੁੰਦਾ। ਜਿਵੇਂ ਆਪਾਂ ਨੂੰ ਦਿਖਾਇਆ ਹੁਣ ਤੁਸੀਂ, ਇਹ ਗੱਲ ਕਰ ਰਿਹਾ ਨਾ, ਆਪਾਂ ਨੂੰ ਲੱਗ ਰਿਹਾ ਵੀ ਐਕਸ਼ਨ ਕਰ ਰਿਹਾ, ਇਹ ਕੀ ਹੈ? ਉੱਤਮ ਪੁਰਖ ਹੈ। ਜਿਵੇਂ ਮੈਂ ਬਹੁਤ ਖੁਸ਼ ਹਾਂ ਜਾਂ ਅਸੀਂ ਘਰ ਜਾ ਰਹੇ ਹਾਂ। ਮੱਧਮ ਪੁਰਖ ਹੈ ਜਿਹਦੇ ਨਾਲ ਗੱਲ ਕੀਤੀ ਜਾਵੇ, ਤੂੰ ਕਿੱਥੇ ਜਾ ਰਿਹਾ ਹੈ, ਤੁਸੀਂ ਕੀ ਕਰ ਰਹੇ ਹੋ, ਠੀਕ ਹੈ ਜੀ। ਅੰਨਿਆ ਪੁਰਖ, ਜਿਵੇਂ ਹੁਣ ਆਪਾਂ ਇਹਦੇ ਬਾਰੇ ਗੱਲ ਕਰੀਏ, ਉਹ ਲੜਕੀ ਕੀ ਕਰਦੀ ਹੈ, ਠੀਕ ਹੈ, ਉਹ ਕਿੱਥੇ ਜਾ ਰਹੀ ਹੈ, ਉਹ ਕਦੋਂ ਆ ਰਿਹਾ ਹੈ, ਵੀ ਇਹਦੇ ਬਾਰੇ ਗੱਲ ਹੋ ਰਹੀ। ਇਹ ਕੀ ਹੋ ਗਿਆ ਆਪਣਾ? ਉੱਤਮ ਪੁਰਖ, ਮੱਧਮ ਪੁਰਖ ਅਤੇ ਅੰਨਿਆ ਪੁਰਖ। ਅੰਨਿਆ ਪੁਰਖ ਥਰਡ ਪਰਸਨ ਹੋ ਗਿਆ, ਠੀਕ ਹੈ ਜੀ। ਇਹ ਪੁਰਖਵਾਚਕ ਪੜਨਾਂਵ ਦੇ ਵਿੱਚ ਅੱਗੇ ਤਿੰਨ ਭਾਗ ਹੋ ਜਾਂਦੇ ਨੇ, ਉੱਤਮ, ਮੱਧਮ ਅਤੇ ਅੰਨਿਆ ਪੁਰਖ। ਕਲੀਅਰ ਹੋ ਗਿਆ ਜੀ ਸਾਰਿਆਂ ਨੂੰ? ਠੀਕ ਹੈ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਅੱਗੇ ਆ ਗਿਆ ਜੀ ਨਿੱਜਵਾਚਕ ਪੜਨਾਂਵ, ਰਿਫਲੈਕਸਿਵ ਪ੍ਰਨਾਊਨ। ਉਹ ਪੜਨਾਂਵ ਜੋ ਕਰਤਾ ਨਾ ਲਾ ਕੇ ਉਸਦੀ ਵਿਸ਼ੇਸ਼ਤਾ ਦੱਸਣ, ਉਹਨਾਂ ਨੂੰ ਨਿੱਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਆਪ, ਆਪਣੇ ਆਪ, ਆਪੇ ਆਦਿ। ਠੀਕ ਹੈ। ਤੁਸੀਂ ਆਪ ਉੱਥੇ ਜਾਣਾ ਸੀ, ਉਹ ਆਪੇ ਚਲਾ ਜਾਵੇਗਾ। ਠੀਕ ਹੈ ਜੀ। ਤੁਸੀਂ ਆਪ ਜਾਣਾ ਸੀ ਉੱਥੇ, ਮਤਲਬ ਨਾਲ ਤਾਂ ਇਹਦੇ ਆ ਗਿਆ ਵੀ ਕਰਤਾ ਆ ਗਿਆ, ਨਾਲ ਉਹਦੀ ਵਿਸ਼ੇਸ਼ਤਾ ਵੀ ਤੁਸੀਂ ਆਪ ਹੀ ਜਾਣਾ ਸੀ, ਹੈ ਨਾ। ਆਪ, ਆਪਣੇ ਆਪ, ਆਪੇ, ਖੁਦ ਨਾਲ ਕੰਮ ਕਰਨਾ, ਖੁਦ ਦੀ ਗੱਲ ਕਰਨੀ। ਜਦੋਂ ਤੁਸੀਂ ਆਪ ਉੱਥੇ ਜਾਣਾ ਸੀ, ਉਹ ਆਪੇ ਚਲੇ ਜਾਵੇਗਾ, ਉਹਦੇ ਬਾਰੇ ਹੀ ਗੱਲ ਕਰਨੀ।
ਅੱਗੇ ਆ ਗਿਆ ਤੀਸਰਾ, ਸੰਬੰਧਕ ਵਾਚਕ ਪੜਨਾਂਵ, ਰਿਲੇਟਿਵ ਪ੍ਰਨਾਊਨ। ਸੰਬੰਧ ਆਪਾਂ ਨੂੰ ਪਤਾ ਹੈ ਵੀ ਕਿਸੇ ਨਾਲ ਸੰਬੰਧ ਜੁੜੇ, ਹੈ ਨਾ, ਕੋਈ ਚੀਜ਼ ਨੂੰ ਜੁੜਨ ਤੇ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਯੋਜਕ ਵਾਂਗ ਵਾਕਾਂ ਨੂੰ ਜੋੜਨ ਦਾ ਕੰਮ ਵੀ ਕਰਨ। ਜਿਹੜੇ ਕੀ ਨੇ? ਪੜਨਾਂਵ ਵੀ ਹੋਣ ਅਤੇ ਯੋਜਕ ਵਾਂਗ ਵਾਕਾਂ ਨੂੰ ਜੋੜਨ ਦਾ ਕੰਮ ਵੀ ਕਰਨ। ਦੁਬਾਰਾ ਫਿਰ ਆਪਾਂ ਇਹਨੂੰ ਹੈਡਲਾਈਨ, ਇਹ ਦੇਖੋ, ਠੀਕ ਹੈ। ਪੜਨਾਂਵ ਵੀ ਹੋਣ ਅਤੇ ਯੋਜਕ ਵਾਂਗ ਵਾਕਾਂ ਨੂੰ ਜੋੜਨ ਦਾ ਕੰਮ ਵੀ ਕਰਨ। ਹੁਣ ਆਪਾਂ ਉਦਾਹਰਨ ਤੇ ਜ਼ਿਆਦਾ ਸਮਝ ਆਊਗੀ। ਜੋ ਕਰੇਗਾ ਸੋ ਭਰੇਗਾ। ਜਿਹੜੇ ਮਿਹਨਤ ਕਰਦੇ ਹਨ ਉਹ ਪਾਸ ਹੋ ਜਾਂਦੇ ਹਨ। ਜਿਵੇਂ ਇੱਥੇ ਜੋ ਆ ਗਿਆ ਜਾਂ ਜਿਹੜੇ ਆ ਗਿਆ, ਠੀਕ ਹੈ। ਜੋ, ਸੋ, ਸੋ ਕਰੇਗਾ, ਇਹ ਹੋ ਗਿਆ ਸਾਡਾ ਸੰਬੰਧਵਾਚਕ। ਅੱਗੇ ਪ੍ਰਸ਼ਨਵਾਚਕ। ਪ੍ਰਸ਼ਨ ਦਾ ਮਤਲਬ ਹੁੰਦਾ ਕੁਐਸਚਨ ਵਾਲਾ, ਜਿਵੇਂ ਆਪਾਂ ਕਹਿੰਦੇ ਹਾਂ ਡਬਲਿਊ ਵਾਲੇ ਵਰਡ ਹਨ, ਵਟ, ਵਾਈ, ਹੂ, ਇਸ ਤਰ੍ਹਾਂ। ਇੰਟਰੋਗੇਟਿਵ ਪਰਸਨ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਉਹਨਾਂ ਰਾਹੀਂ ਕੁਝ ਪੁੱਛਿਆ ਵੀ ਜਾਵੇ, ਪ੍ਰਸ਼ਨਵਾਚਕ ਪੜਨਾਂਵ ਅਖਵਾਉਂਦੇ ਹਨ। ਕੀ, ਕੌਣ, ਕਿਹੜਾ। ਜਿੱਥੇ ਇਹ ਸ਼ਬਦ ਆ ਗਏ ਉੱਥੇ ਕੀ ਹੈ? ਇਹ ਕੀ ਹਨ? ਪੜਨਾਂਵ ਹਨ। ਪੁੱਛ ਰਹੇ ਨੇ, ਕੁਐਸਚਨ ਕਰ ਰਹੇ ਨੇ ਕੱਕੇ ਵਾਲੇ। ਕੀ, ਕੌਣ, ਕਿਹੜਾ, ਕਿੱਥੇ, ਕਦੋਂ, ਕਿਸ ਦਾ, ਕਿਸ ਨੂੰ। ਉਹ ਕੌਣ ਹੈ? ਤੁਹਾਡਾ ਸਾਥੀ ਕਿਹੜਾ ਹੈ? ਕਿਸੇ ਬਾਰੇ ਗੱਲ ਹੋ ਰਹੀ ਹੈ, ਪ੍ਰਸ਼ਨਵਾਚਕ ਪੜਨਾਂਵ ਆ ਗਿਆ। ਅੱਗੇ ਹੈ ਨਿਸ਼ਚੈਵਾਚਕ ਪੜਨਾਂਵ। ਉਹ ਸ਼ਬਦ ਜਿਹੜੇ ਦੂਰ ਜਾਂ ਨੇੜੇ ਦਿਸਦੀ ਚੀਜ਼ ਨੂੰ ਇਸ਼ਾਰਾ ਕਰਕੇ ਉਸਦੇ ਨਾਂ ਲਈ ਵਰਤੇ ਜਾਣ, ਉਹ ਨਿਸ਼ਚੈਵਾਚਕ ਪੜਨਾਂਵ ਹੁੰਦੇ ਹਨ। ਜੇ ਕੋਈ ਚੀਜ਼ ਦੂਰ ਪਈ ਹੈ, ਜਿਵੇਂ ਹੁਣ ਮੈਂ ਦਿਖਾਵਾਂ ਤੁਹਾਨੂੰ, ਕਿਤਾਬ ਦੂਰ ਪਈ ਹੈ, ਬੁੱਕ, ਠੀਕ ਹੈ। ਇਹ ਉਹ ਕਿਤਾਬ ਹੈ, ਠੀਕ ਹੈ ਜੀ, ਉਹ ਕਿਤਾਬ ਹੈ। ਜਾਂ ਇਹ ਪੈਨਸਲ ਹੈ, ਥੋੜ੍ਹੀ ਦੂਰ ਹੈ ਨਾ, ਇਹ ਪੈਨਸਲ ਹੈ। ਇਸ ਤਰ੍ਹਾਂ ਕਿਹੜੇ ਸ਼ਬਦ ਨੇ ਉਹ? ਇਹ, ਉਹ, ਇਸ, ਉਸ। ਇਹ ਮੇਰਾ ਘਰ ਹੈ, ਦੂਰੋਂ ਦਿਖਾ ਰਹੇ ਹਾਂ ਆਪਾਂ, ਠੀਕ ਹੈ। ਉਹ ਰੋ ਰਿਹਾ ਹੈ, ਕੋਈ ਬੱਚਾ ਰੋ ਰਿਹਾ ਤਾਂ ਆਪਾਂ ਕਹਿੰਦੇ ਉਹ ਰੋ ਰਿਹਾ ਹੈ। ਨਿਸ਼ਚੈਵਾਚਕ ਪੜਨਾਂਵ ਦੇ ਵੀ ਦੋ ਰੂਪ ਹਨ, ਨਿਕਟਵਰਤੀ ਨਿਸ਼ਚੈਵਾਚਕ ਪੜਨਾਂਵ, ਦੂਰਵਰਤੀ। ਜਿਵੇਂ ਨਿਕਟਵਰਤੀ, ਨਿਕਟ ਦਾ ਮਤਲਬ ਹੈ ਨੇੜੇ, ਜਿਹੜੀਆਂ ਚੀਜ਼ਾਂ ਨੇੜੇ ਪਈਆਂ ਨੇ ਉਹ ਨਿਕਟਵਰਤੀ ਹੈ, ਜਿਹੜੀਆਂ ਦੂਰ ਪਈਆਂ ਨੇ ਉਹ ਦੂਰਵਰਤੀ ਹੈ। ਜਿਵੇਂ ਇਹ, ਇਸ, ਇਹਨਾਂ, ਉਹ, ਉਸ, ਉਹਨਾਂ। ਦੂਰਵਰਤੀ ਲਈ ਉਹ, ਉਸ, ਉਹਨਾਂ।
ਅੱਗੇ ਆ ਗਿਆ ਸਾਡਾ ਅਨਿਸ਼ਚੈਵਾਚਕ ਪੜਨਾਂਵ, ਇਨਆਇਡੈਂਟੀਫਾਈ, ਜਿਹੜਾ ਅਨਿਸ਼ਚਿਤ ਹੈ, ਸਾਨੂੰ ਕੋਈ ਕਲੀਅਰ ਹੀ ਨਹੀਂ। ਉਹ ਪੜਨਾਂਵ ਜਿਨ੍ਹਾਂ ਤੋਂ ਕਿਸੇ ਚੀਜ਼ ਦਾ ਅੰਦਾਜ਼ਾ ਤਾਂ ਲੱਗੇ ਪਰ ਉਸਦੇ ਸਹੀ ਗਿਣਤੀ ਨਾ ਦੱਸਣ, ਅਰਥਾਤ ਜਿਨ੍ਹਾਂ ਤੋਂ ਚੀਜ਼ ਦਾ ਨਿਸ਼ਚਿਤ ਗਿਆਨ ਨਾ ਹੋਵੇ, ਵੀ ਕੋਈ ਸਾਨੂੰ ਅੰਦਾਜ਼ਾ ਪਤਾ ਲੱਗੇ ਵੀ ਇਹ ਕਿੱਲੋ ਕੁ ਹੈ, ਹੈ ਨਾ। ਕਈ ਨੇ, ਬਹੁਤ ਸਾਰੇ ਨੇ, ਕੁਛ ਕੁ, ਸਭ ਨੇ, ਵਿਰਲਾ ਵਿਰਲਾ, ਕੋਈ ਕੋਈ ਹੈ, ਠੀਕ ਹੈ, ਕਿਤੇ ਕਿਤੇ। ਇਹ ਚੀਜ਼ਾਂ ਜਿਹੜੀਆਂ ਕੀ ਸਾਰੀਆਂ ਨੇ, ਇਹ ਅਨਿਸ਼ਚੈਵਾਚਕ ਪੜਨਾਂਵ ਹਨ। ਜਿਵੇਂ ਕਈ ਬੱਚੇ ਗੈਰ ਹਾਜ਼ਰ ਹਨ, ਗਿਣਤੀ ਨਹੀਂ ਹੈਗੀ ਉਰੇ, ਜਾਂ ਆਪਾਂ ਕਹੀਏ ਇੱਕ ਬੱਚਾ ਗੈਰ ਹਾਜ਼ਰ ਹੈ, ਦੋ ਨੇ, ਤਿੰਨ ਨੇ, ਨੌ। ਕਈ, ਕਈ ਦਾ ਮਤਲਬ ਦੋ ਵੀ ਹੋ ਸਕਦੇ ਨੇ, ਉਸ ਤੋਂ ਜ਼ਿਆਦਾ ਵੀ ਹੋ ਸਕਦੇ ਨੇ। ਬਹੁਤ ਸਾਰੇ ਬੱਚੇ ਖੇਡਣਾ ਨਹੀਂ ਚਾਹੁੰਦੇ, ਦੋ ਬੱਚੇ ਨਹੀਂ ਖੇਡਣਾ ਚਾਹੁੰਦੇ, ਜਾਂ ਉਸ ਤੋਂ ਵੱਧ, ਮਤਲਬ ਗਿਣਤੀ ਅਨਿਸ਼ਚਿਤ ਹੈ। ਕੁਝ ਕੁ ਵਿਦਿਆਰਥੀ ਹੀ ਸੁਚੇਤ ਹਨ। ਕੁਝ ਕੁ ਮਤਲਬ ਇੱਕ ਦੋ, ਇੱਕ ਤੋਂ ਜ਼ਿਆਦਾ ਵੈਸੇ ਆਪਾਂ ਗੱਲ ਕਰਦੇ ਹਾਂ, ਇੱਕ ਦੋ, ਪਰ ਨਿਸ਼ਚਿਤ ਗਿਣਤੀ ਆਪਣੇ ਕੋਲ ਇਹਦੀ ਨਹੀਂ ਹੈ। ਠੀਕ ਹੈ ਜੀ। ਇਸ ਤਰ੍ਹਾਂ ਅਨਿਸ਼ਚੈਵਾਚਕ ਪੜਨਾਂਵ ਜਿਹੜਾ ਹੈ, ਸਹੀ ਗਿਣਤੀ ਨਾ ਦੱਸਣ ਬਾਰੇ ਹੈ, ਵੀ ਪੂਰੀ ਗਿਣਤੀ ਜਿਹੜੀ ਕਲੀਅਰ ਕੱਟ, ਬਿਲਕੁਲ ਕੱਟ ਨਹੀਂ ਦੱਸਦਾ ਵੀ ਇੰਨੇ ਹੀ ਨੇ। ਠੀਕ ਹੈ। ਇਹਨਾਂ ਲਈ ਜਿਵੇਂ ਕਈ, ਬਹੁਤ ਸਾਰੇ, ਕੁਝ ਵੀ, ਬਸ, ਸਭ, ਠੀਕ ਹੈ, ਬਿਰਲਾ ਬਿਰਲਾ, ਕਿਤੇ ਕਿਤੇ, ਇਹ ਸ਼ਬਦ ਵਰਤੇ ਜਾਂਦੇ।
ਹੁਣ ਆਪਾਂ ਥੋੜ੍ਹੀ ਅਭਿਆਸ ਵੀ ਕਰਦੇ ਹਾਂ, ਹੈ ਨਾ, ਇਹਨਾਂ ਦੇ ਕੁਛ ਦੀ। ਵਾਕ ਵਿੱਚ ਨਾਮ ਦੀ ਥਾਂ 'ਤੇ ਵਰਤੇ ਜਾਣ ਵਾਲੇ ਸ਼ਬਦ ਨੂੰ ਕੀ ਕਿਹਾ ਜਾਂਦਾ ਹੈ? ਪੜਨਾਂਵ। ਮੈਂ, ਤੂੰ, ਉਹ, ਅਸੀਂ, ਤੁਸੀਂ ਸ਼ਬਦ ਕੀ ਹਨ? ਪੜਨਾਂਵ। ਵਾਕ ਵਿੱਚ ਪੜਨਾਂਵ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਬੜਾ ਇੰਪੋਰਟੈਂਟ, ਵਧੀਆ ਬਣਦਾ, ਤਾਂ ਕਿ ਨਾਂਵ ਨੂੰ ਵਾਰ-ਵਾਰ ਦੁਹਰਾਉਣਾ ਨਾ ਪਵੇ। ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹਨ? 6। ਪੁਰਖਾਂ ਦੇ ਨਾਂਵਾਂ ਦੀ ਥਾਂ 'ਤੇ ਵਰਤੇ ਜਾਣ ਵਾਲੇ ਪੜਨਾਂਵ ਨੂੰ ਕੀ ਕਹਿੰਦੇ ਹਨ? ਪੁਰਖਵਾਚਕ ਪੜਨਾਂਵ। ਸੱਸਾ ਆ ਗਿਆ ਇਹਦਾ, ਹੈ ਨਾ ਜੀ। ਪੁਰਖਵਾਚਕ ਪੜਨਾਂਵ ਚੁਣੋ, ਕਿਹੜਾ ਇਹਦੇ 'ਚ ਆਪਾਂ ਚੁਣਾਂਗੇ? ਕਰਮ ਸਿੰਘ ਕਿਹੜਾ।